ਅਕਾਲੀ ਦਲ ਉਸ ਬੰਦੇ ਨੂੰ ਜੁਆਇਨ ਕਰਨਾ ਚਾਹੀਦਾ ਜਿਹੜਾ ਅਕਾਲ ਪੁਰਖ ਦੇ ਭਾਣੇ ਵਾਲਾ ਹੈ।
ਫਿਊਚਰ।
ਅਕਾਲੀ ਦਲ ਸਿੱਖਾਂ ਦੀ ਨੁਮਾਇੰਦਗੀ ਕਰਨ ਵਾਲੀ ਪਾਰਟੀ ਹੈ, ਜਿਹਦੇ 'ਚ ਉਹ ਬੰਦੇ ਹੋਣੇ ਚਾਹੀਦੇ ਹੈ ਜੋ ਪੰਥ ਦੀ ਗੱਲ ਕਰੇ।
ਪੰਥ ਵਸੇ ਮੈਂ ਉਜੜਾਂ ਮਨ ਚਾਉ ਘਨੇਰਾ।
ਚਾਓ ਘਨੇਰਾ। ਇੱਥੇ ਪੰਥ ਨਾਲ ਕਿਸੇ ਨੂੰ ਕੋਈ ਲੈਣਾ ਦੇਣਾ ਨਹੀਂ, ਚਾਹੇ ਉਹ ਜਥੇਦਾਰੀਆਂ ਵਾਲੇ ਬੰਦੇ ਹੋਣ ਤੇ ਚਾਹੇ ਪ੍ਰਧਾਨਗੀਆਂ ਵਾਲੇ ਹੋਣ।
ਹੂੰ
ਮੈਂ ਇਹ ਗੱਲ ਲਿਖੀ ਸੀ ਕਿ ਜਦੋਂ ਤੱਕ ਕੋਈ ਬੰਦਾ ਅਕਾਲ ਦੇ ਭਾਣੇ 'ਚ ਰਹਿ ਕੇ ਅਕਾਲ ਦੀ ਗੱਲ ਨਹੀਂ ਕਰੂਗਾ ਤੇ ਉਸ ਹੁਕਮ ਦੇ ਮੁਤਾਬਕ ਨਹੀਂ ਚੱਲੂਗਾ, ਅਕਾਲੀ ਦਲ ਛੱਤੀ ਸੌ ਤਿਆਰ ਕਰ ਲਓ, ਅਕਾਲੀ ਦਲ ਸਾਰੀ ਜ਼ਿੰਦਗੀ ਲੱਗੇ ਰਹੋ, ਵਾਪਸੀ ਨਹੀਂ ਕਰਾ ਸਕਦੀ। ਜਿਹੜੇ ਅੱਜ ਅੱਡ ਹੋ ਕੇ ਵੀ ਬੈਠੇ ਐ, ਬੇਅਦਬੀ ਵੇਲੇ ਤਾਂ ਉਹ ਬਰਾਬਰ ਨਾਲ ਹੀ ਸੀਗੇ ਨਾ, ਗੋਲੀ ਕਾਂਡ ਵੇਲੇ ਤਾਂ ਉਹ ਨਾਲ ਸੀਗੇ ਨਾ, ਸਰਸੇ ਵਾਲੇ ਨੂੰ ਮਾਫੀ ਵੇਲੇ ਤਾਂ ਉਹ ਨਾਲ ਸੀਗੇ ਨਾ।
ਆਬਵੀਅਸ ਇਹੀ ਗੱਲ ਲੋਕਾਂ ਨੂੰ ਪਿੰਚ ਕਰ ਰਹੀ ਹੈ। ਆ
ਜਿਹੜੇ ਦਸ ਸਾਲਾਂ ਦੇ ਦੌਰਾਨ ਸਰਸੇ ਵਾਲੇ ਦੇ ਬੰਦਿਆਂ ਦੀ ਥਾਣਿਆਂ 'ਚ ਚੰਮਦੀ ਚੱਲਦੀ ਰਹੀ ਤੇ ਸਿੱਖਾਂ ਦੇ ਜਵਾਕਾਂ ਦੀਆਂ ਪੱਗਾਂ ਪੈਰਾਂ 'ਚ ਰਖਾਈਆਂ ਗਈਆਂ, ਉਸ ਵੇਲੇ ਤਾਂ ਇਹ ਨਾਲ ਸੀਗੇ ਨਾ।
ਹੂੰ
ਮੈਂ Sukhbir Singh Badal ਨੂੰ ਉਹਦੀਆਂ ਗਲਤੀਆਂ ਤੋਂ ਬਰੀ ਨਹੀਂ ਕਰ ਰਿਹਾ ਕਿ ਜਿੰਨੀਆਂ ਗੱਲਾਂ ਮੈਂ ਕੀਤੀਆਂ, ਸਰਸੇ ਵਾਲੇ ਨਾਲ ਨੇੜਤਾ, ਆਪਦੇ ਲੋਕਾਂ ਨੂੰ ਟਿੱਚ ਨਾ ਜਾਣਨਾ, ਗੋਲੀ ਚੱਲਣੀ ਉੱਥੇ, ਸਿੱਖਾਂ ਦਾ ਮਾਰਿਆ ਜਾਣਾ, ਬੇਅਦਬੀਆਂ ਦਾ ਹੋਣਾ, ਸਭ ਕੁਝ ਇਹਨਾਂ ਦੇ ਰਾਜ 'ਚ ਹੋਈਆਂ ਤੇ ਇਹ ਜ਼ਿੰਮੇਦਾਰ ਨੇ।
ਜੀ।
ਸਮਰੱਥ ਗੁਰੂ ਸਿਰ ਹੱਥ ਧਰਿਓ।
ਮੱਕੜ ਵੀਰੇ, ਇੱਕ ਤੁਸੀਂ ਗੱਲ ਕਹੀ ਸੀਗੀ ਕਿ Sukhbir Singh Badal ਬਹੁਤ ਵਿਜ਼ਨਰੀ ਇਨਸਾਨ ਹੈ ਤੇ ਆਉਣ ਵਾਲੇ ਸਮੇਂ 'ਚ ਹੋ ਸਕਦਾ ਉਹ ਸੀਐਮ ਵੀ ਬਣ ਜਾਣ। ਇੱਥੋਂ ਕੁਝ ਲੋਕਾਂ ਨੇ ਕਿਆਸਰਾਈਆਂ ਲਾਈਆਂ, ਮੈਂ ਇਹ ਨਹੀਂ ਕਹਿ ਰਿਹਾ ਵੀ ਇਦਾਂ ਹੀ ਹੈ, ਕਿਆਸਰਾਈਆਂ ਲਾਈ ਗਈਆਂ ਕਿ ਸ਼ਾਇਦ ਹੁਣ Simranjot Singh Makkar Akali Dal join ਕਰਨਗੇ ਜਾਂ ਕਿਸੇ ਨਾ ਕਿਸੇ ਵੇਚ ਉਹ ਰਾਜਨੀਤੀ 'ਚ ਜਾਣਗੇ। ਕੀ ਤੁਹਾਡਾ ਮੂਡ ਹੈਗਾ ਜਾਣ ਦਾ ਇਨ ਫਿਊਚਰ?
ਅਕਾਲੀ ਦਲ ਉਸ ਬੰਦੇ ਨੂੰ ਜੁਆਇਨ ਕਰਨਾ ਚਾਹੀਦਾ ਜਿਹੜਾ ਅਕਾਲ ਪੁਰਖ ਦੇ ਭਾਣੇ ਵਾਲਾ ਤੇ ਸਿੱਖੀ ਸਿਧਾਂਤਾਂ ਤੇ ਪੂਰਾ ਉਤਰਦਾ।
ਜੀ
ਮੈਂ ਪੂਰਾ ਨਹੀਂ ਉਤਰਦਾ ਭਾਜੀ।
ਜੀ।
ਅਕਾਲੀ ਦਲ ਸਿੱਖਾਂ ਦੀ ਨੁਮਾਇੰਦਗੀ ਕਰਨ ਵਾਲੀ ਪਾਰਟੀ ਹੈ, ਜਿਹਦੇ 'ਚ ਉਹ ਬੰਦੇ ਹੋਣੇ ਚਾਹੀਦੇ ਹੈ ਜੋ ਪੰਥ ਦੀ ਗੱਲ ਕਰੇ।
ਜੀ।
ਉਹ ਆਪਾਂ ਕਹਿੰਦੇ ਆ ਕਿ ਪੰਥ ਵਸਣਾ ਚਾਹੀਦਾ ਤੇ ਮੈਂ ਉਜੜਾਂ
ਪੰਥ ਵਸੇ ਮੈਂ ਉਜੜਾਂ ਮਨ ਚਾਉ ਘਨੇਰਾ,
ਚਾਓ ਘਨੇਰਾ, ਤੇ ਇੱਥੇ ਬਣਿਆ ਕਿ ਪੰਥ ਉਜੜੇ ਤੇ ਮੈਂ ਵਸਾਂ, ਇੱਥੇ ਉਹ ਬੰਦੇ ਆਏ।
ਮੈਂ ਵਸ ਜੀ
ਮੈਂ Sukhbir Badal ਦੀ ਉਹ ਜਿਹੜੀ ਗੱਲ ਕੀਤੀ ਸੀ, ਫਿਰ ਉਹ ਬੜੀ ਲੰਬੀ ਕੰਟੈਕਸਟ ਦੀ ਗੱਲ ਸੀਗੀ। ਮੈਨੂੰ ਪਹਿਲਾਂ ਮੈਂ ਅਕਾਲੀ ਦਲ ਤੇ ਦੋ ਮਿੰਟ ਤੁਹਾਨੂੰ ਕਹਿ ਦਿੰਦਾ ਗੱਲ।
ਜੀ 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 ਜੀ
ਜੋ ਕੁਛ ਇਹ ਵਾਪਰ ਰਿਹਾ, ਮੈਂ ਬਤੌਰ ਜਰਨਲਿਸਟ ਨਹੀਂ, ਬਤੌਰ ਇੱਕ ਸਿੱਖ ਤੇ ਪੰਜਾਬੀ ਹੋਣ ਦੇ ਨਾਤੇ ਉਦਾਸ ਹਾਂ।
ਹੂੰ ਹੂੰ
ਚੁੱਲ੍ਹਾ ਇੱਕ ਹੋਵੇ, ਦੋ ਹੋਵੇ, ਤਿੰਨ ਹੋਣ, ਚਾਰ ਹੋਣ, ਇੱਕ ਨਾ ਗੱਲ ਹੈ ਕਿ ਇੱਕ ਘਰ ਦੇ ਵਿੱਚ ਜਠਾਣੀ ਜਿਹੜੀ ਸੀ ਵੱਡੀ, ਉਹ ਬੜੀ ਸਟਰੋਂਗ ਸੀ ਤੇ ਉਹ ਰੀਤੀ ਰਿਵਾਜਾਂ ਦੇ ਮੁਤਾਬਕ ਆਪਦਾ ਘਰ ਚਲਾਉਂਦੀ ਤੇ ਉਹਦਾ ਚੁੱਲ੍ਹਾ ਬੜਾ ਮਸ਼ਹੂਰ ਸੀ।
ਜੀ ਜੀ
ਪਿੰਡ 'ਚ ਪਿਆਰ ਮੁਹੱਬਤ ਨਾਲ ਲੋਕਾਂ ਨੇ ਆਉਣਾ, ਲੋਕਾਂ ਨੇ ਕਹਿਣਾ ਕਿ ਭੈਣ ਕੋਲੇ ਜਾ ਕੇ ਰੋਟੀ ਖਾ ਆਈਏ, ਪੰਚ ਸਰਪੰਚ ਆ ਗਏ, ਲੋਕ ਆ ਗਏ, ਤੇ ਉਹ ਘਰ ਦਾ ਸਭ ਤੋਂ ਹਰਮਨ ਪਿਆਰਾ ਥਾਂ ਬਣਿਆ।
ਹੂੰ
ਪਰ ਉਹ ਮਾਤਾ ਨੂੰ ਨਾ ਹੰਕਾਰ ਹੋਣ ਲੱਗ ਗਿਆ, ਉਹ ਬੀਬੀ ਨੂੰ ਬੜਾ, ਤੇ ਉਹ ਹੰਕਾਰੀ ਭੱਜ ਕੇ ਪੈਣ ਲੱਗ ਗਈ, ਪੁੱਠਾ ਬੋਲਣ ਲੱਗ ਗਈ।
ਹੂੰ
ਉਹਨੂੰ ਲੱਗੇ ਕਿ ਸ਼ਾਇਦ ਮੇਰੇ ਸਿਰ ਤੇ ਹੀ ਪਿੰਡ ਦੀ ਰੋਟੀ ਚੱਲੀ ਜਾਂਦੀ ਹੈ।
ਜੀ।
ਦਿਓਰ ਵਿਆਹਣਾ ਸੀ, ਉਹਨੇ ਆਪਦੇ ਮੁਤਾਬਕ ਦਰਾਣੀ ਚੂਜ਼ ਕੀਤੀ ਤੇ ਦਰਾਣੀ ਲੈ ਆਂਦੀ।
ਜੀ।
ਚੰਮਦੀਆਂ ਚਲਾਈਆਂ ਤੇ ਦਰਾਣੀ ਨੂੰ ਆਪਦੇ ਹਿਸਾਬ ਤੇ ਡੂਢ ਦੋ ਸਾਲ ਰੱਖਿਆ।
ਹੂੰ।
ਪਿੰਡ 'ਚ ਜਿਨ੍ਹਾਂ ਨੂੰ ਉਹ ਪੁੱਠਾ ਬੋਲਦੀ ਸੀ, ਉਹਨਾਂ ਨੇ ਦਰਾਣੀ ਨੂੰ ਉਂਗਲਾਂ ਦੇਣੀਆਂ ਸ਼ੁਰੂ ਕੀਤੀਆਂ ਵੀ ਬੀਬੀ ਬਰਾਬਰ ਦੀ ਮਾਲਕਣ ਹੈ ਤੂੰ, ਇਹ ਤੇਰੀ ਮਾਲਕ ਕਿਵੇਂ ਬਣੀ ਬੈਠੀ ਹੈ?
ਹੂੰ।
ਤੇ ਉਹਨੇ ਕਲੇਸ਼ ਕਰ ਲਿਆ ਵੀ ਮੈਂ ਤਾਂ ਅੱਡ ਹੁੰਨੀ ਆ।
ਹੂੰ।
ਪੰਚਾਇਤ ਹੋਈ, ਉਹਨਾਂ ਨੇ ਕਿਹਾ ਵੀ ਕਾਰਨ ਦੱਸ ਅੱਡ ਹੋਣ ਦਾ। ਉਹਨੇ ਕਿਹਾ ਵੀ ਇਹ ਚੁੱਲ੍ਹਿਆਂ ਦਾ ਰਿਵਾਜ ਥੋੜੀ ਰਹਿ ਗਿਆ, ਹੁਣ ਤਾਂ ਕਿਚਨ ਬਣ ਗਈਆਂ ਚੰਗੀਆਂ, ਤੇ ਅਸੀਂ ਸਾਫ਼ ਸੁਥਰੀ ਰੋਟੀ ਖਵਾਇਆ ਕਰਾਂਗੇ ਪਿੰਡ ਵਾਲਿਆਂ ਨੂੰ ਮਾਡਰਨ ਤਰੀਕੇ ਦੇ ਨਾਲ, ਤੇ ਆਹ ਚੁੱਲ੍ਹਾ ਨਹੀਂ ਚਾਹੀਦਾ ਸਾਨੂੰ।
ਹੂੰ। ਹੂੰ।
ਤੇ ਇਹ ਕਹਿੰਦੀ ਮੈਂ ਬਦਲਦੀ ਨਹੀਂ, ਮੈਂ ਰਵੈਤੀ ਆ, ਅਸਲ ਮੈਂ ਆ।
ਹੂੰ। ਹੂੰ। ਅੱਛਾ।
ਉਹ ਕਹਿੰਦੇ ਜੀ ਠੀਕ ਹੈ, ਅੱਡ ਕਰ ਲਓ ਤੁਸੀਂ।
ਹੂੰ। ਹੂੰ।
ਉਹ ਅੱਡ ਹੋ ਜਾਂਦੇ ਆ।
ਹੂੰ।
ਅੱਡ ਹੋ ਜਾਂਦੇ ਤੇ ਹੁਣ ਪਿੰਡ ਵਾਲੇ ਤਾਕ 'ਚ ਹੁੰਦੇ ਆ ਵੀ ਸ਼ਾਇਦ ਕਿਚਨ ਬਣੂਗੀ, ਟਾਈਲਾਂ ਲੱਗਣਗੀਆਂ, ਉੱਥੇ ਚੰਗੀ ਕੰਪਨੀ ਦੇ ਮਾਈਕ੍ਰੋਵੇਵ ਤੇ ਫਰਿੱਜ ਆ ਜਾਣਗੇ। ਉਹ ਕੰਧ ਕਰਾ ਕੇ ਨਾਲ ਦੇ ਪਾਸੇ ਆਪਦਾ ਚੁੱਲ੍ਹਾ ਬਾਲ ਲੈਂਦੀ ਏ, ਕੰਧੌਲੀ ਬਣਾ ਕੇ, ਤੇ ਉਹੀ ਕੱਚਾ ਤੇ ਮਾਰ-ਮਾਰ ਫੂਕਾਂ।
ਜੀ।
ਉਹ ਜਿਹੜੇ ਚਾਰ ਬੰਦੇ ਆਏ ਸੀ ਜਿਨ੍ਹਾਂ ਨੇ ਅੱਡ ਕਰਾਉਣ 'ਚ ਭੂਮਿਕਾ ਨਿਭਾਈ ਸੀ, ਤੇ ਉਹਨਾਂ ਨੇ ਸੋਚਿਆ ਸੀ ਰਸੋਈ ਦੂਜੀ ਬਣੂਗੀ, ਉਹ ਕਹਿੰਦੇ ਵੀ ਇਹ ਕੀ ਕੀਤਾ ਤੂੰ?
ਹਾਂ।
ਉਹ ਪਿਆਰ ਜੇ ਨਾਲ ਕਹਿੰਦੀ ਤੁਸੀਂ ਦਾਣੇ ਲੈਣੇ ਆ, ਸਾਡਾ ਘਰ ਹੈ, ਅਸੀਂ ਜੋ ਮਰਜ਼ੀ ਕਰੀਏ।
<laughs> ਹਾਂ।
ਇਹ ਪੰਜਾਬ ਨਾਲ ਹੋਈ ਹੈ ਅਕਾਲੀ ਦਲ ਵਾਲੇ ਮੈਟਰ 'ਚ।
ਸਹੀ ਗੱਲ ਹੈ, ਬਿਲਕੁਲ ਪਰਫੈਕਟ ਐਗਜ਼ਾਮਪਲ ਹੈ ਇਹ, ਬਹੁਤ ਢੁਕਦੀ ਗੱਲ ਹੈ।
ਇਹ ਪੰਜਾਬ ਨਾਲ ਇਹ ਹੋਈ ਹੈ। ਅਖੀਰ ਤੁਹਾਨੂੰ ਇਹ ਕਹਿ ਦਿੱਤਾ ਜਾਣਾ ਵੀ ਤੁਸੀਂ ਦਾਣੇ ਲੈਣੇ ਇਹਦੇ ਚੋਂ।
ਹਾਂ।
ਇੱਥੇ ਚੌਧਰ ਦਾ ਮਸਲਾ ਹੈ, ਚਾਹੇ ਉਹ ਇੱਧਰਲੀ ਧਿਰ ਹੋਵੇ ਚਾਹੇ ਉੱਧਰਲੀ ਧਿਰ ਹੋਵੇ।
ਹਾਂ। ਹੂੰ।
ਇੱਥੇ ਪੰਥ ਨਾਲ ਕਿਸੇ ਨੂੰ ਕੋਈ ਲੈਣਾ ਦੇਣਾ ਨਹੀਂ, ਚਾਹੇ ਉਹ ਜਥੇਦਾਰੀਆਂ ਵਾਲੇ ਬੰਦੇ ਹੋਣ ਤੇ ਚਾਹੇ ਪ੍ਰਧਾਨਗੀਆਂ ਵਾਲੇ ਹੋਣ।
ਹੂੰ।
ਮੈਂ ਇਹ ਗੱਲ ਲਿਖੀ ਸੀ ਕਿ ਜਦੋਂ ਤੱਕ ਕੋਈ ਬੰਦਾ ਅਕਾਲ ਦੇ ਭਾਣੇ 'ਚ ਰਹਿ ਕੇ ਅਕਾਲ ਦੀ ਗੱਲ ਨਹੀਂ ਕਰੂਗਾ ਤੇ ਉਸ ਹੁਕਮ ਦੇ ਮੁਤਾਬਕ ਨਹੀਂ ਚੱਲੂਗਾ, ਅਕਾਲੀ ਦਲ ਛੱਤੀ ਸੌ ਤਿਆਰ ਕਰ ਲਓ, ਅਕਾਲੀ ਦਲ ਸਾਰੀ ਜ਼ਿੰਦਗੀ ਲੱਗੇ ਰਹੋ, ਵਾਪਸੀ ਨਹੀਂ ਕਰਾ ਸਕਦੇ, ਨਾ ਇਹ ਕਰਾ ਸਕਦੇ ਨਾ ਕੋਈ ਹੋਰ।
ਹੂੰ। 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 ਹੂੰ।
ਹਾਂ, ਪਿੱਛੇ ਕੋਈ ਇਹੋ ਜਿਹੀਆਂ ਤਾਕਤਾਂ ਆ ਜਾਣ ਜਿਹੜੀਆਂ ਕੁਝ ਗੜਬੜ ਕਰਾ ਦੇਣ, ਕੋਈ ਚਾਰ ਬੰਦੇ ਮਰਾ ਦੇਣ, ਕੋਈ ਮਾਹੌਲ ਉਹ ਜਿਹਾ ਬਣਾ ਦੇਣ, ਇਹ ਸਿਆਸਤ ਹੈ।
ਹੂੰ।
ਪਰ ਤੁਸੀਂ ਦਿਲਾਂ ਚੋਂ ਲਹਿ ਚੁੱਕੇ ਹੋ ਦੋਵੇਂ ਹੀ।
ਬਿਲਕੁਲ।
ਜਿਹੜੇ ਅੱਜ ਅੱਡ ਹੋ ਕੇ ਵੀ ਬੈਠੇ ਐ, ਬੇਅਦਬੀ ਵੇਲੇ ਤਾਂ ਉਹ ਬਰਾਬਰ ਨਾਲ ਹੀ ਸੀਗੇ ਨਾ, ਗੋਲੀ ਕਾਂਡ ਵੇਲੇ ਤਾਂ ਉਹ ਨਾਲ ਸੀਗੇ ਨਾ, ਸਰਸੇ ਵਾਲੇ ਨੂੰ ਮਾਫੀ ਵੇਲੇ ਤਾਂ ਉਹ ਨਾਲ ਸੀਗੇ ਨਾ।
ਹੂੰ। ਆਬਵੀਅਸ, ਇਹੀ ਗੱਲ ਲੋਕਾਂ ਨੂੰ ਪਿੰਚ ਕਰ ਰਹੀ ਹੈ। ਆ।
ਜਿਹੜੇ ਦਸ ਸਾਲਾਂ ਦੇ ਦੌਰਾਨ ਸਰਸੇ ਵਾਲੇ ਦੇ ਬੰਦਿਆਂ ਦੀ ਥਾਣਿਆਂ 'ਚ ਚੰਮਦੀ ਚੱਲਦੀ ਰਹੀ ਤੇ ਸਿੱਖਾਂ ਦੇ ਜਵਾਕਾਂ ਦੀਆਂ ਪੱਗਾਂ ਪੈਰਾਂ 'ਚ ਰਖਾਈਆਂ ਗਈਆਂ, ਉਸ ਵੇਲੇ ਤਾਂ ਇਹ ਨਾਲ ਸੀਗੇ ਨਾ।
ਹੂੰ।
ਤੇ ਅੱਜ ਤੁਸੀਂ ਕਲੀਨ ਚਿੱਟਾਂ ਦੇ ਕੇ ਕਹੋ ਕਿ ਪੰਥ ਨੂੰ ਇਹ ਸਾਂਭ ਕੇ ਪਾਰਟੀ ਦੀ ਨੁਮਾਇੰਦਗੀ ਕਰਨਗੇ ਤੇ ਇਹ ਅਸਲੀ ਹੈ, ਇਹ ਨਕਲੀ ਹੈ, ਦੋਵੇਂ ਹੀ ਨਕਲੀ ਨੇ।
ਬਿਲਕੁਲ।
ਤਾਂ ਦੂਜੀ ਗੱਲ ਜਿਹੜੀ ਇਹ ਹੈ, ਤੁਸੀਂ ਕਿਹਾ ਕਿ sukhbir singh badal ਬਾਰੇ ਮੈਂ ਉਹ ਟਿੱਪਣੀ ਕੀਤੀ ਸੀ, ਮੈਂ ਜ਼ਰੂਰ ਕੀਤੀ ਸੀ। ਮੈਨੂੰ ਮੈਨੂੰ ਯਾਦ ਹੈ ਇੱਕ ਬੜੇ ਵੱਡੇ ਸ਼ਾਇਰ ਦਾ, ਮੇਰੇ ਮੇਰੇ ਬੜੇ ਸਤਿਕਾਰਤ ਨੇ, ਮੈਂ ਨਾਂ ਨਹੀਂ ਲੈਣਾ, ਉਹਨਾਂ ਦਾ ਫੋਨ ਆਇਆ ਕਿ ਪੁੱਤਰ ਕਦੇ ਵੀ ਪੋਲਿਟਿਕਸ ਦੀ ਪ੍ਰੈਡਿਕਸ਼ਨ ਨਹੀਂ ਕਰੀਦੀ ਹੁੰਦੀ। ਤਾਂ ਮੈਂ ਉਹਨਾਂ ਨੂੰ ਕਿਹਾ ਸੀ ਕਿ ਮੇਰੀ ਨਿੱਜੀ ਰਾਏ ਇਹ ਹੈ ਕਿ ਮੈਂ sukhbir singh badal ਨੂੰ ਉਹਦੀਆਂ ਗਲਤੀਆਂ ਤੋਂ ਬਰੀ ਨਹੀਂ ਕਰ ਰਿਹਾ ਕਿ ਜਿੰਨੀਆਂ ਗੱਲਾਂ ਮੈਂ ਕੀਤੀਆਂ, ਸਰਸੇ ਵਾਲੇ ਨਾਲ ਨੇੜਤਾ, ਆਪਦੇ ਲੋਕਾਂ ਨੂੰ ਟਿੱਚ ਨਾ ਜਾਣਨਾ, ਗੋਲੀ ਚੱਲਣੀ ਉੱਥੇ, ਸਿੱਖਾਂ ਦਾ ਮਾਰਿਆ ਜਾਣਾ, ਬੇਅਦਬੀਆਂ ਦਾ ਹੋਣਾ, ਸਭ ਕੁਝ ਇਹਨਾਂ ਦੇ ਰਾਜ 'ਚ ਹੋਈਆਂ ਤੇ ਇਹ ਜ਼ਿੰਮੇਦਾਰ ਨੇ, ਹਨਾ।
ਹੂੰ। ਜੀ। ਜੀ।
ਪਰ ਇਹਦੇ ਨਾਲ ਨਾਲ ਮੈਂ ਇਹ ਵੀ ਮਹਿਸੂਸ ਕਰਦਾ ਕਿ ਪੰਜਾਬ ਦੇ ਵਿੱਚ ਜਿਹੜੀ ਰੀਸੈਂਟ ਡਿਵੈਲਪਮੈਂਟ ਤੁਸੀਂ ਦੇਖੀ, ਉਹ ਸੜਕਾਂ ਦੀ ਹੋਵੇ, ਉਹ ਇੰਡਸਟਰੀ ਦੇ ਵਿੱਚ ਬਹੁਤ ਕੁਝ ਹੋਇਆ, ਬਿਜਲੀ ਸੈਕਟਰ ਦੇ ਵਿੱਚ ਬਹੁਤ ਕੁਝ ਹੋਇਆ, ਇਹ ਉਹਨੇ ਕੀਤੀਆਂ, ਇਸ 'ਚ ਕੋਈ ਦੋ ਰਾਏ ਨਹੀਂ ਹੈ।
ਜੀ। ਹੂੰ।
ਤੁਸੀਂ ਯਾਦ ਕਰੋ ਵੀਹ ਸਾਲ ਪਹਿਲਾਂ ਦੁਪਹਿਰੇ ਆਪਾਂ ਪੱਖੀ ਝੱਲਦੇ ਹੁੰਦੇ ਸੀਗੇ, ਲਾਈਟ ਨਹੀਂ ਸੀ ਹੁੰਦੀ।
ਬਿਲਕੁਲ ਬਿਲਕੁਲ।
ਪਰ ਜੇ ਇਹ ਪੋਲਰਾਈਜੇਸ਼ਨ ਦੀ ਪੋਲਿਟਿਕਸ 'ਚ ਨਾ ਪੈਂਦੇ, ਇਹਨਾਂ ਨੇ ਕੀ ਕੀਤਾ ਕਿ ਆਪਦਿਆਂ ਨੂੰ ਗਲ ਨਾਲ ਲਾਉਣ ਦੀ ਬਜਾਏ ਇਹਨਾਂ ਨੇ ਸਮਝਿਆ ਕਿ ਇਹ ਤਾਂ ਮੇਰੇ ਹੈਗੇ ਹੀ ਹੈ, ਕਿ ਇਹਨਾਂ ਨੇ ਕਿੱਥੇ ਜਾਣਾ, ਇਹ ਤਾਂ ਵੋਟ ਪੈਂਦੀ ਪੈਂਦੀ ਸੀ।
ਹੂੰ। ਹੂੰ।
ਜਿਹੜਾ ਸ਼ਿਫਟਿੰਗ ਵੋਟ ਸੀਗਾ ਡੇਰੇ ਵਾਲਾ, ਜਿਹੜਾ ਕਾਂਗਰਸ ਨੂੰ ਪੈਂਦਾ ਹੀ ਤਾਂ ਕਾਂਗਰਸ ਜਿੱਤ ਜਾਂਦੀ ਸੀ, ਇਹਨਾਂ ਨੂੰ ਪੈਂਦਾ, ਇਹਨਾਂ ਨੂੰ ਲੱਗਿਆ ਕਿ ਉਹਨੂੰ ਖੁਸ਼ ਕਰ ਲਈਏ ਵੀ ਇਹ ਕਿੱਥੇ ਚੱਲੇ ਐ, ਇਹਨਾਂ ਨੇ ਉਹ ਆਪਦਾ ਬੇਸ ਗਵਾ ਲਿਆ।
ਹੂੰ। ਹੂੰ।
ਮੈਂ ਅੱਜ ਵੀ ਇਹ ਮਹਿਸੂਸ ਕਰਦਾ ਕਿ ਪੋਲਿਟਿਕਸ ਅਨਪ੍ਰੈਡਿਕਟੇਬਲ ਹੈ। ਮੈਂ ਇਹ ਕਦੇ ਨਹੀਂ ਮੰਨ ਕੇ ਚੱਲਦਾ। ਮੈਨੂੰ ਤਾਂ ਇਹ ਲੱਗਦਾ ਕਿ ਰਜਿੰਦਰ ਕੌਰ ਭੱਠਲ ਵਰਗੇ ਜੇ ਮੁੱਖ ਮੰਤਰੀ ਬਣੇ, ਜੇ ਆਈ ਕੇ ਗੁਜਰਾਲ ਪ੍ਰਧਾਨ ਮੰਤਰੀ ਬਣੇ, ਐਕਸੀਡੈਂਟਲੀ ਵੀ ਚੀਜ਼ਾਂ ਵਾਪਰੀਆਂ, ਮਨਮੋਹਨ ਸਿੰਘ ਬਣੇ, ਤੇ ਹੋ ਸਕਦਾ Sukhbir Badal ਦੀ ਕਿਸਮਤ 'ਚ ਲਕੀਰ ਮਹਾਰਾਜ ਨੇ ਨਹੀਂ ਲਿਖ ਕੇ ਭੇਜੀ, ਪਰ ਮੈਂ ਇਸ ਕੰਟੈਕਸਟ 'ਚੋਂ ਗੱਲ ਨਹੀਂ ਕਹੀ ਸੀ।
ਬਿਲਕੁਲ। ਹੂੰ।
ਮੇਰਾ ਉਹ ਬੜਾ ਲੰਬਾ ਇੱਕ ਪੋਡਕਾਸਟ ਸੀਗਾ ਡਿਜੀਟਲ ਪੇਂਡੂ ਤੇ ਸ਼ਾਇਦ, ਤਾਂ ਉਦੋਂ ਇਹ ਗੱਲ ਛੇੜੀ ਸੀ ਕਿ ਸੁਖਬੀਰ ਪੋਲੀਟੀਸ਼ੀਅਨਸ ਬਾਰੇ ਉਹ ਪੁੱਛ ਰਹੇ, ਤਾਂ ਮੈਂ ਉਹਨਾਂ ਨੇ ਕਿਹਾ ਮੈਨੂੰ ਉਸ ਉਹਦੇ ਰਾਜ ਦੌਰਾਨ ਬਹੁਤ ਕੁਝ ਵਾਪਰਿਆ, ਉਹਦੇ ਲਈ ਉਹਨੂੰ ਬਰੀ ਨਹੀਂ ਕੀਤਾ ਜਾ ਸਕਦਾ।
ਜੀ ਜੀ।
ਪਰ ਜੇ ਤੁਸੀਂ ਇਹ ਸੋਚੋ ਕਿ ਬਹੁਤਿਆਂ ਨਾਲ ਉਹ ਚੰਗਾ ਲੱਗਦਾ ਮੈਨੂੰ, ਇਹ ਮੇਰਾ ਆਪਣਾ ਪਰਸਨਲ ਓਪੀਨੀਅਨ ਹੈ।
ਹੂੰ।
ਮੈਂ ਪੰਥਕ ਗੱਲ ਇੱਕ ਵੱਖਰੀ ਰੱਖਦਾ, ਐਜ਼ ਅ ਪੋਲੀਟੀਸ਼ੀਅਨ ਜਦੋਂ ਦੇਖਦਾ ਉਹਨੂੰ ਸਮਝ ਆਉਂਦੀ। ਜੇ ਤੁਸੀਂ ਉਹਨੂੰ ਜਚਾ ਦਿਓ ਨਾ Sukhbir Badal ਨੂੰ ਕੋਈ ਗੱਲ, ਮੰਨ ਲਓ ਕੋਈ ਪ੍ਰੋਜੈਕਟ ਹੈ, ਉਹਦੇ ਜੱਚ ਗਈ ਉਹ ਗੱਲ ਤਾਂ ਉਹਨੇ ਕਰਵਾ ਦੇਣਾ, ਉਹ ਡਿਸੀਜਨ ਮੇਕਰ ਹੈਗਾ ਸੀ ਉਹ।
ਹੂੰ ਹੂੰ। ਹੂੰ ਬਿਲਕੁਲ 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 ਇਹ ਚੀਜ਼ ਹੈ।
ਸੜਕਾਂ ਸੁੜਕਾਂ ਜੇ ਉਹ ਅਸਲ 'ਚ ਨਾ ਉਹਦੀ ਟੀਮ ਨੂੰ ਮੈਨੂੰ ਲੱਗਦਾ ਹੈ ਕਿ ਸਪੀਚਾਂ ਤੇ ਕੰਟਰੋਲ ਕਰ ਦੇਣਾ ਚਾਹੀਦਾ ਸੀ। ਉਹਨੇ ਕਿਹਾ ਜਦੋਂ ਕਿ ਸੜਕਾਂ ਇਹ ਜਿਹੀਆਂ ਬਣਾਈਆਂ ਬੰਬ ਸੁੱਟੋਗੇ ਟੁੱਟਦੀਆਂ ਨਹੀਂ, ਸੜਕਾਂ ਵਾਕਈ ਚੰਗੀਆਂ ਬਣੀਆਂ ਸੀ।
ਬੰਬ ਸੁੱਟਣ ਵਾਲੀ ਗੱਲ। ਹਾਂ।
ਐਗਜ਼ਾਮਪਲ ਇਹੋ ਜਿਹੀ ਹੋ ਗਈ। ਹੁਣ ਫੁੱਟਬਾਲ ਖੜਾਤੀ ਇੱਕ ਇਲੈਕਸ਼ਨ 'ਚ, ਯਾਰ ਇੱਕ ਸਿਹਤ ਇੰਨੀ ਸੌ ਪਲੱਸ ਕਿਲੋ ਵਾਲੇ ਬੰਦੇ ਨੂੰ ਤੁਸੀਂ ਪੀਆਰ ਟੀਮ ਫੁੱਟਬਾਲ ਖੜਾਉਣ ਜਾ ਰਹੀ ਹੈ, ਉਹਦਾ ਵੀ ਜਲੂਸ ਕਢਾਇਆ ਤੇ ਆਪਦਾ ਵੀ ਕਢਾ ਰਹੇ ਹੋ ਤੁਸੀਂ।
ਹੂੰ।
Sukhbir Badal ਦੀ ਪੰਥਕ ਇਸ਼ੂਜ਼ ਤੇ ਪਕੜ ਹੋਰ ਸਟਰੋਂਗ ਕਰਨ ਵਾਲੀ ਟੀਮ ਹੋਣੀ ਚਾਹੀਦੀ ਸੀ। ਉਹ ਪੰਥਕ ਗੱਲਾਂ ਦੇ ਵੱਲ ਆਉਂਦੇ ਬਹੁਤ ਪਹਿਲਾਂ, ਉਹਨਾਂ ਨੂੰ ਜਿਹੜਾ ਸਰੂਪ ਹੁਣ ਉਹਨਾਂ ਨੇ ਰੱਖਿਆ ਇਹ ਰੱਖਣਾ ਚਾਹੀਦਾ ਸੀਗਾ।
ਹਾਂ।
ਕਿਉਂਕਿ ਔਰ ਇਹ ਵੀ ਸਵਾਲ ਆਇਆ ਕਿ ਅੰਮ੍ਰਿਤ ਛਕਿਆ ਕਿ ਨਹੀਂ ਛਕਿਆ ਸੀ, ਜੇ ਅਕਾਲੀ ਦਲ ਦਾ ਪ੍ਰਧਾਨ ਹੈ ਤੇ ਉਹਨੇ ਸ੍ਰੀ ਸਾਹਿਬ ਨਹੀਂ ਪਾਈ।
ਬਿਲਕੁਲ ਬਿਲਕੁਲ। ਹੂੰ।
ਇਹ ਸਾਰੀਆਂ ਗੱਲਾਂ ਤੇ ਅਟੈਕ ਉਦੋਂ ਆਇਆ ਜਿਸ ਵੇਲੇ ਉਹ ਸੱਤਾ 'ਚ ਸੀ ਨਾ, ਉਦੋਂ ਉਹਨਾਂ ਨੂੰ ਮੈਨੂੰ ਲੱਗਦਾ ਰੱਬ ਨਹੀਂ ਸੀ ਯਾਦ, ਤਾਂ ਕਰਕੇ ਇਹ ਗੱਲਾਂ ਮੈਟਰ ਨਹੀਂ ਕੀਤੀਆਂ। ਉਹਨਾਂ ਨੂੰ ਲੱਗਦਾ ਨਹੀਂ ਸੀ ਕਿ ਕਿਉਂਕਿ ਜਿਉਂ ਜੰਮੇ ਹੋਣਗੇ ਪ੍ਰਕਾਸ਼ ਸਿੰਘ ਬਾਦਲ ਹੋਣੇ ਇੰਨੇ ਸਟਰੋਂਗ ਪੋਲੀਟੀਸ਼ੀਅਨ ਰਹੇ ਕਿ ਉਹਨਾਂ ਨੇ ਹਮੇਸ਼ਾ ਹੀ ਚੜ੍ਹਦੀਆਂ ਦੇਖੀਆਂ, ਲਹਿੰਦੀ ਦੇਖੀ ਨਹੀਂ ਹੋਣੀ।
ਸਹੀ ਗੱਲ ਹੈ।
ਲਹਿੰਦੀ ਵੇਲੇ ਹੁਣ ਉਹਨਾਂ ਤੋਂ ਸੰਭਲ ਨਹੀਂ ਰਿਹਾ, ਗੁੱਡੀ ਦਾ ਤੁਣਕਾ ਹੀ ਨਹੀਂ ਮਾਰਨਾ ਆਈ ਜਾਂਦਾ ਵੀ ਕਿਹੜੇ ਪਾਸੇ ਨੂੰ ਤੁਣਕਾ ਮਾਰੀਏ।
ਹਾਂ।
ਉਹ ਜਦੋਂ ਕੰਨੀ ਥੱਲੇ ਆ ਉਦੋਂ ਤੁਣਕਾ ਮਾਰਦੇ, ਉਹ ਹੋਰ ਥੱਲੇ ਚਲੀ ਜਾਂਦੀ ਆ।
<laughs> ਸਹੀ ਗੱਲ ਹੈ।
ਉਹ ਜਦੋਂ ਉੱਡਦੀ ਪਈ ਸੀ ਉਹ ਬਸ ਐਂ ਕਰੀ ਜਾਂਦੇ ਸੀ, ਉਹ ਹੋਰ ਉੱਡੀ ਜਾਂਦੀ ਸੀ।
ਹਾਂ, ਸਹੀ ਗੱਲ ਹੈ।
ਤਾਂ ਲਹਿੰਦੀ ਨੂੰ ਸੰਭਾਲਣਾ ਵੀ ਇਹ ਇੱਕ ਕਲਾ ਹੈ, ਉਹ ਉਹੀ ਕਲਾ ਨਹੀਂ ਸਮਝ ਆ ਰਹੀ, ਬਸ ਗੱਲ ਇਹ ਹੈ।
ਗੱਲ ਹੈ। ਬਾਈ ਜੀ, ਜੋ ਵੀ ਹੈਗਾ, ਕੁਝ ਵੀ, ਆਫਟਰ ਆਲ ਪੰਜਾਬ ਨੂੰ ਇੱਕ ਆਪਣੀ ਖੇਤਰੀ ਪਾਰਟੀ ਦੀ ਲੋੜ ਤਾਂ ਹੈਗੀ ਹੋਈ ਹੈ, ਚਾਹੇ ਉਹ ਕੋਈ ਵੀ ਹੋਏ, ਚਾਹੇ ਆਪਾਂ ਅਕਾਲੀ ਦਲ ਤਿੰਨ ਚਾਰ ਹੋ ਗਏ, ਇੱਕ ਵਾਰਸ ਪੰਜਾਬ ਦੇ ਭਾਈ ਅੰਮ੍ਰਿਤਪਾਲ ਸਿੰਘ ਵਾਲਾ ਹੋ ਗਿਆ, ਇੱਕ ਸਿਮਰਨਜੀਤ ਸਿੰਘ ਮਾਨ ਵਾਲਾ ਆਲਰੇਡੀ ਹੈਗਾ, ਕਿਉਂਕਿ ਪੰਜਾਬੀ ਇਸ ਗੱਲੋਂ ਚਾਹੇ ਸੁਭਾਅ ਪੱਖੋਂ ਕਹਿ ਲਓ, ਚਾਹੇ ਕਿਵੇਂ ਵੀ ਕਹਿ ਲਓ, ਬੜੇ ਤੰਗ ਹੁੰਦੇ ਆ ਵੀ ਯਾਰ ਸਾਨੂੰ ਕੋਈ ਦਿੱਲੀਓਂ ਡਰਾਈਵ ਨਾ ਕਰੇ। ਕੀ ਦੇਖਦੇ ਹੋ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਪਾਰਟੀਆਂ ਜਿੰਨੀਆਂ ਮਰਜ਼ੀ ਬਣ ਜਾਣ, ਸਾਰਿਆਂ ਦਾ ਇਹ ਡੈਮੋਕ੍ਰੈਟਿਕ ਰਾਈਟ ਹੈ, ਉਹ ਆਪਦੀ ਪਾਰਟੀ ਬਣਾ ਸਕਦੇ ਆ।
ਜੀ।
ਭਾਵੇਂ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਦਾ ਅਕਾਲੀ ਦਲ ਹੈ, ਸਿਮਰਨਜੀਤ ਸਿੰਘ ਮਾਨ ਹੋਣਾ ਦਾ ਅਕਾਲੀ ਦਲ ਅੰਮ੍ਰਿਤਸਰ ਹੈ, Sukhbir Badal ਵਾਲਾ ਧੜਾ ਹੈ ਜਾਂ ਜਥੇਦਾਰ ਹਰਪ੍ਰੀਤ ਸਿੰਘ ਹੋਣਾ ਵਾਲਾ ਧੜਾ ਹੋਵੇ।
ਹੂੰ
ਇਸ ਤੋਂ ਪਹਿਲਾਂ ਬਹੁਤ ਸਾਰੇ ਅਕਾਲੀ ਦਲ ਬਣੇ ਆ। ਟੌਹੜਾ ਸਾਹਿਬ ਅਲੱਗ ਹੋ ਗਏ ਸੀ ਕਿਸੇ ਵੇਲੇ, ਫਿਰ ਉਹ ਵਾਪਸ ਆ ਕੇ ਮਰਜ ਕਰਦੇ ਆ।
ਜੀ।
ਅਸਲ 'ਚ ਕੀ ਹੈ ਕਿ ਵਕਤ ਬਦਲਿਆ ਨਾ ਜਦੋਂ, ਤਾਂ ਵੋਟਰ ਵੀ ਬਦਲਿਆ ਤੇ ਉਹਦਾ ਥਾਟ ਪ੍ਰੋਸੈਸ ਬਦਲਿਆ। ਜਿਹੜਾ ਹੁਣ ਵਾਲਾ ਯੰਗ ਵੋਟਰ ਸੀ, ਪਿਛਲੇ ਵੀਹ ਪੱਚੀ ਸਾਲ 'ਚ ਜਿਹੜਾ ਵੋਟਰ ਬਣਿਆ, ਉਹਦਾ ਮਾਈਂਡਸੈਟ ਬਹੁਤ ਡਿਫਰੈਂਟ ਸੀ। ਉਸ ਮਾਈਂਡਸੈਟ ਨੂੰ ਪੜ੍ਹਨ ਦੀ ਲੋੜ ਸੀ ਜਿਹੜਾ ਪੜ੍ਹਿਆ ਨਹੀਂ ਗਿਆ। ਅਕਾਲੀ ਦਲ ਦਾ ਪਹਿਲਾਂ ਕੀ ਸੀਗਾ ਕਿ ਪੇਂਡੂ ਲੋਕ ਔਰ ਦੋ ਪਾਰਟੀਆਂ ਸੀ, ਕਾਂਗਰਸ ਤੇ ਅਕਾਲੀ ਦਲ, ਤਾਂ ਬੰਦਾ ਇੱਧਰ ਨਹੀਂ ਤਾਂ ਉੱਧਰ ਹੋਊਗਾ, ਤੀਜੀ ਥਾਂ ਕੋਈ ਨਹੀਂ ਹੁੰਦਾ ਸੀਗਾ।
ਹੂੰ
ਦੂਜਾ ਇਹ ਸੀਗਾ ਕਿ ਪ੍ਰਕਾਸ਼ ਸਿੰਘ ਬਾਦਲ ਦੀ ਜਿਹੜੀ ਸਮਝ ਸੀ ਨਾ ਪੋਲਿਟਿਕਸ ਨੂੰ ਲੈ ਕੇ, ਉਹ ਅਨਮੈਚੇਬਲ ਸੀ ਭਾਜੀ। ਉਹੋ ਜਿਹਾ ਬੰਦਾ ਇੰਡੀਅਨ ਪੋਲਿਟਿਕਸ 'ਚ ਨਹੀਂ ਹੈਗਾ। ਪੰਜਾਬ ਦੀ ਤਾਂ ਛੱਡੋ, ਇੰਡੀਅਨ ਪੋਲਿਟਿਕਸ 'ਚ ਉਹਦਾ ਕੋਈ ਉਹਦਾ ਹਾਣੀ ਹੈ ਨਹੀਂਗਾ, ਇਸ ਟਾਈਮ ਵੀ ਹੈ ਨਹੀਂਗਾ।
ਹੂੰ ਹੂੰ
ਤੇ ਉਹ ਹਾਲਾਤਾਂ ਨੂੰ ਅੰਡਰਸਟੈਂਡ ਕਰਨ ਦੀ ਸਮਝ ਸੀ ਔਰ ਪ੍ਰੈਡਿਕਸ਼ਨ ਸੀ ਕਿ ਅੱਗੇ ਜਾ ਕੇ ਕੀ ਹੋ ਸਕਦਾ ਹੈ। ਆਫਟਰ ਆਲ ਇਹ ਨੰਬਰ ਗੇਮ ਹੈ ਪੋਲਿਟਿਕਸ, ਔਰ ਬੱਤੀ ਤੇਤੀ ਪਰਸੈਂਟ ਮਿਨੀਮਮ ਜਿਹੜਾ ਬੰਦਾ ਲੈ ਕੇ ਘਰੋਂ ਤੁਰਦਾ ਹੈ ਜਾਂ ਜਿਹਨੂੰ ਭੁਗਤਦਾ ਹੈ, ਤਾਂ ਉਹ ਸੱਤਾ 'ਚ ਆਉਣ ਦੇ ਕਾਬਿਲ ਬਣਦਾ ਹੈ। ਪੈਂਤੀ ਪਰਸੈਂਟ ਵਾਲਾ ਜਿਹੜਾ ਉਹ ਉਹ ਸੱਤਾ 'ਚ ਆ ਜਾਂਦਾ। ਤਾਂ ਇਸ ਖੇਡ ਦੇ ਵਿੱਚ ਤੁਸੀਂ ਇੱਕ ਤਾਂ ਇਹ ਹੈ ਕਿ ਅਪੀਜ਼ ਕਰਕੇ ਵੋਟ ਹਾਸਲ ਕਰਨਾ। ਮੈਨੂੰ ਲੱਗਦਾ ਕਿ ਅਕਾਲੀ ਦਲ ਸਿਰਫ ਇੱਥੋਂ ਤੱਕ ਸੀਮਤ ਨਹੀਂ ਸੀਗਾ।
ਹੂੰ
ਹਿਸਟੋਰੀਕਲੀ ਅਕਾਲੀ ਦਲ ਦਾ ਇੱਕ ਕੰਟਰੀਬਿਊਸ਼ਨ ਸੀਗਾ, ਉਹ ਇਸ਼ੂਜ਼ ਨੂੰ, ਜਿਹੜੇ ਪੰਜਾਬ ਦੇ ਇਸ਼ੂਜ਼ ਸੀਗੇ, ਉਹਨਾਂ ਦੀ ਰਿਪਰੈਜ਼ੈਂਟੇਸ਼ਨ ਕਰਨਾ ਸੀਗਾ। ਉਹ ਸੱਤਾ 'ਚ ਹੈ ਚਾਹੇ ਸੱਤਾ 'ਚ ਨਹੀਂ ਹੈ। ਹੁਣ ਉਹ ਮਿਸਿੰਗ ਹੈ ਬਹੁਤ ਵੱਡਾ। ਤੁਸੀਂ ਕਿਹਾ ਰੀਜਨਲ ਪਾਰਟੀ, ਭਾਜੀ ਪੰਜਾਬ ਨੂੰ ਚਾਹੀਦੀ ਹੀ ਰੀਜਨਲ ਪਾਰਟੀ ਹੈ।
ਜੀ।
ਪੰਜਾਬ ਦੀ ਨਬਜ਼ ਨੂੰ ਪਛਾਣ ਹੀ ਰੀਜਨਲ ਪਾਰਟੀ ਸਕਦੀ ਹੈ। ਜਿਹੜੀ ਦਿੱਲੀਓਂ ਚੱਲਣ ਵਾਲੇ, ਉਹਨਾਂ ਦਾ ਜਿਹਦਾ ਕੰਟਰੋਲ ਦਿੱਲੀ ਨਾਲ ਹੈ, ਜਦੋਂ ਅੜਨ ਦੀ ਗੱਲ ਆਊਗੀ, ਆ ਬੀਬੀਐਮਬੀ ਦਾ ਮਸਲਾ ਆਇਆ, ਸਾਡੇ ਹੱਥੋਂ ਤੁਸੀਂ ਦੇਖੋ ਕਿ ਰੈਪਰੈਜ਼ੈਂਟੇਸ਼ਨ ਚਲੀ ਗਈ। ਡੈਮ ਸਾਡੇ ਆਪਣੇ ਨੇ, ਧਰਤੀ ਸਾਡੀ ਆਪਣੀ ਸੀ, ਜਾਨਾਂ ਅਸੀਂ ਗਵਾਈਆਂ, ਸੈਕਰੀਫਾਈਸਸ ਅਸੀਂ ਕੀਤਾ। ਅੱਜ ਉਹਨਾਂ ਡੈਮਸ ਤੇ ਤੁਹਾਡਾ ਕੁਝ ਪਰਸੈਂਟ ਦਾ ਹੱਕ ਰਹਿ ਗਿਆ। ਤੁਹਾਨੂੰ ਜਿਹੜੀ ਬਿਜਲੀ ਮਿਲਦੀ ਉਹਦੀ ਪਰਸੈਂਟੇਜ ਬੜੀ ਥੋੜੀ ਹੈ, ਤੁਹਾਨੂੰ ਪਾਣੀ ਜਿਹੜਾ ਮਿਲਦਾ ਉਹਦੀ ਪਰਸੈਂਟੇਜ ਬੜੀ ਥੋੜੀ ਹੈ। ਜਿਹੜੇ ਇਹ ਕਹਿੰਦੇ ਆ ਕਿ ਤੁਸੀਂ ਪਾਸਟ ਦੀਆਂ ਹੀ ਗੱਲਾਂ ਕਰੀ ਜਾਂਦੇ ਹੋ, ਕੱਲ ਇੱਕ ਮੈਨੂੰ ਪੋਲੀਟੀਸ਼ੀਅਨ ਮਿਲੇ, ਕਾਂਗਰਸ ਦੇ ਸੀਗੇ, ਅਸੀਂ ਚੰਡੀਗੜ੍ਹ ਬੈਠੇ, ਫਿਊਚਰ ਦੀ ਵੀ ਗੱਲ ਕਰ ਲਓ, ਸਕਿੱਲ ਸੈਂਟਰ ਖੋਲ ਦਿਓ, ਆਹ ਖੋਲ ਦਿਓ। ਜਦੋਂ ਤੱਕ ਤੁਸੀਂ ਪਾਸਟ ਦੀ ਜੜ ਨੂੰ ਨਹੀਂ ਸਮਝੋਗੇ, ਤੁਹਾਨੂੰ ਫਿਊਚਰ ਦਾ ਕਿਵੇਂ ਪਤਾ ਲੱਗੂਗਾ ਕਿ ਤੁਸੀਂ ਕੀ ਕਰਨਾ ਹੈ?
ਜੀ
ਤਾਂ ਕਰਕੇ ਅਸੀਂ ਕੰਧਾਂ 'ਚ ਵੱਜ ਰਹੇ ਹਾਂ। ਸਾਡੇ ਇਸ਼ੂਜ਼ ਨੂੰ ਐਡਰੈਸ ਸਾਡੀ ਆਪਣੀ ਪਾਰਟੀ ਕਰੂਗੀ। ਔਰ ਮੈਂ ਇੱਕ ਗੱਲ ਨੂੰ ਮਹਿਸੂਸ ਕਰਦਾ ਕਿ ਜਿਹੜਾ ਖਿੱਤਾ ਬਣਿਆ ਭਾਸ਼ਾ ਦੇ ਆਧਾਰ ਤੇ, ਸਾਰੇ ਬਣੇ, ਪੰਜਾਬ ਵੀ ਬਣਿਆ, ਔਰ ਸਾਨੂੰ ਇਹ ਪ੍ਰੋਮਿਸ ਕੀਤਾ ਗਿਆ ਕਿ ਸਿੱਖਾਂ ਨੂੰ ਸਿੱਖਾਂ ਦਾ ਲੈਂਡ ਮਿਲੂਗਾ, ਤੁਸੀਂ ਸਾਡੇ ਨਾਲ ਰਹਿ ਜਾਓ।
ਜੀ।
ਇਹੀ ਪ੍ਰੋਮਿਸ ਸੀ ਨਾ?
ਬਿਲਕੁਲ।
ਤੇ ਸਾਨੂੰ ਨਾ ਸਪੈਸ਼ਲ ਅਧਿਕਾਰ ਤਾਂ ਕੀ ਮਿਲਨੇ ਸੀ? ਅੱਜ ਡੈਮੋਗ੍ਰਾਫਿਕਲੀ ਹੋ ਸਕਦਾ ਅਗਲੇ ਸੈਂਸਸ 'ਚ ਅਸੀਂ ਪੰਜਾਹ ਪਰਸੈਂਟ ਤੋਂ ਥੱਲੇ ਜਾ ਕੇ ਸਾਡੀ ਪੋਪੂਲੇਸ਼ਨ ਹੀ ਘਟਦੀ ਜਾ ਰਹੀ ਹੈ, ਮਾਈਗ੍ਰੇਸ਼ਨ ਸਾਡੀ ਹੋ ਗਈ, ਪ੍ਰਵਾਸੀਆਂ ਦਾ ਇੱਥੇ ਆਉਣਾ ਹੋ ਗਿਆ, ਔਰ ਅਸੀਂ ਸ਼ਾਇਦ ਮੈਜੋਰਿਟੀ ਰਹੀਏ ਹੀ ਨਾ ਆਉਣ ਵਾਲੇ ਸਮਿਆਂ 'ਚ ਪੰਜਾਬ ਦੇ ਵਿੱਚ।
ਹੂੰ
ਤਾਂ ਕੀ ਇਹ ਸਾਡੇ ਨਾਲ ਧੋਖਾ ਨਹੀਂ ਹੈ?
ਹੂੰ
ਕੀ ਅਸੀਂ ਕੁਝ ਨਵਾਂ ਮੰਗ ਲਿਆ ਆ ਕੇ? ਜਿਹੜੀ ਗੱਲ ਸਾਨੂੰ ਪ੍ਰੋਮਿਸ ਕੀਤੀ ਗਈ, ਸੰਤਾਲੀ ਵੇਲੇ ਕੀਤੀ ਗਈ, ਉਸ ਤੋਂ ਬਾਅਦ ਪੰਜਾਬੀ ਸੂਬੇ ਦਾ ਮੋਰਚਾ ਲਾ ਕੇ ਅਸੀਂ ਪੰਜਾਬੀ ਸੂਬਾ ਬਣਾਇਆ। ਪੰਜਾਬੀ ਬੋਲਣ ਵਾਲੇ ਬਹੁਤ ਸਾਰੇ ਇਲਾਕੇ ਤੁਸੀਂ ਸਾਨੂੰ ਦਿੱਤੇ ਨਹੀਂ, ਐਡਾ ਕੁ ਚਿੜੀ ਜਿੱਡਾ ਤੁਸੀਂ ਸਾਨੂੰ ਪੰਜਾਬ ਦੇਤਾ ਛੋਟਾ ਕਰਕੇ। ਉਹਦੇ 'ਚ ਵੀ ਤੁਸੀਂ ਇਹ ਚਾਹੁੰਦੇ ਹੋ ਕਿ ਅਸੀਂ ਆਪਦੇ ਰਾਈਟਸ ਦੀ ਗੱਲ ਨਾ ਕਰੀਏ, ਕਿਉਂਕਿ ਰੀਜਨਲ ਪਾਰਟੀ ਇੰਨੀ ਸਟਰੋਂਗਲੀ ਜਿਹੜੀ ਰੱਖਦੀ ਸੀ ਗੱਲ, ਉਹ ਖਤਮ ਹੋ ਗਈ ਅਕਾਲੀ ਦਲ ਤੁਹਾਡੀ।
ਹੂੰ
ਤੁਹਾਡੇ ਕੋਲੇ ਪਾਰਟੀ ਨਹੀਂ ਹੈ। ਤੁਹਾਨੂੰ ਕੌਣ ਅੱਜ ਜਦੋਂ ਤੁਸੀਂ ਇਹ ਕਹਿੰਦੇ ਹੋ ਕਿ ਪਾਣੀਆਂ ਦੇ ਮੁੱਦੇ ਤੇ ਲੜਨਾ ਹੈ, ਤਾਂ ਤੁਸੀਂ ਕਿਵੇਂ ਐਕਸਪੈਕਟ ਕਰੋਗੇ? ਜਿਹੜੀ ਆਮ ਆਦਮੀ ਪਾਰਟੀ ਨੇ ਹਰਿਆਣੇ 'ਚ ਵੀ ਵੋਟ ਲੈਣੀ ਹੈ, ਬੀਜੇਪੀ ਨੇ ਹਰਿਆਣੇ 'ਚ ਵੀ ਵੋਟ ਲੈਣੀ ਹੈ, ਕਾਂਗਰਸ ਨੇ ਹਰਿਆਣੇ 'ਚ ਵੀ ਵੋਟ ਲੈਣੀ ਹੈ, ਉਹ ਲੀਡਰ ਆਪਸ 'ਚ ਬਿਆਨਬਾਜ਼ੀਆਂ 'ਚ ਸੱਚੇ ਬਣ ਰਹੇ ਹੈ, ਥਾਟ ਕੀ ਹੈ ਉਹਨਾਂ ਦਾ ਇਹ ਤਾਂ ਦੇਖੋ ਨਾ ਤੁਸੀਂ।
ਹੂੰ
ਤੁਸੀਂ ਹਰ ਪੱਖੋਂ ਹੀ ਮਾਰੇ ਜਾ ਰਹੇ ਹੋ ਯਾਰ, ਚਾਰ ਚੁਫੇਰਿਓਂ ਘਿਰੇ ਹੋਏ ਹੋ ਤੁਸੀਂ, ਤੁਹਾਡੇ ਆਪਣੇ ਹੀ ਤੁਹਾਡੇ ਦੁਸ਼ਮਣ ਬਣੇ ਹੋਏ ਹੈ।
ਕਿਤੇ ਨਾ ਕਿਤੇ ਜੀ ਨਹੀਂ, ਜਿਵੇਂ ਅਕਾਲੀ ਦਲ ਅਕਾਲੀ ਦਲ ਨੇ ਵੀ ਇੱਕ ਟਾਈਮ ਤੇ ਹਰਿਆਣੇ 'ਚ ਜਾ ਕੇ ਆਪਣਾ ਵੋਟ ਪ੍ਰਚਾਰ ਕੀਤਾ ਸੀ ਕਿ ਅਸੀਂ ਲੜਾਂਗੇ ਉੱਥੇ, ਹੈ ਨਾ?
ਹੂੰ ਪਰ ਉਹਨਾਂ ਨੇ ਕਦੇ ਇਹ ਤਾਂ ਨਹੀਂ ਕਿਹਾ ਕਿ ਪਾਣੀ ਦੇ ਦਿਆਂਗੇ ਤੁਹਾਨੂੰ, ਭਾਵੇਂ ਵੋਟ ਪਾਓ ਭਾਵੇਂ ਨਾ ਪਾਓ।
ਹਾਂ।
ਪੰਜਾਬ ਦੇ ਵਿੱਚ ਅੱਜ ਵੀ ਇੱਕ ਰੀਜਨਲ ਪਾਰਟੀ ਦੀ, ਜਿਹੜੀ ਪੰਜਾਬੀਆਂ ਦੀ ਪਾਰਟੀ ਹੋਵੇ, ਉਹਦੀ ਸਪੇਸ ਹੈਗੀ ਹੈ। ਪੰਜਾਬ ਦੇ ਲੋਕਾਂ ਨੂੰ ਤੁਸੀਂ ਹਲਕੇ 'ਚ ਨਾ ਲਓ, ਇਹ ਤਖਤਾ ਪਲਟ ਦੇਣਗੇ, ਇਹ ਚੀਕਾਂ ਕਢਾਉਣ ਵਾਲੇ ਲੋਕ ਹੈ।
ਹੂੰ ਹੂੰ
ਔਰ ਇੱਥੇ ਨਾ ਅੜੀ ਬਹੁਤ ਵੱਡੀ ਇਹਨਾਂ ਦੀ, ਇਹ ਆਪਦਾ ਨੁਕਸਾਨ ਕਰਾ ਲੈਂਦੇ ਪਤੰਦਰ, ਪਰ ਕਿਸੇ ਦੀ ਅੜੀ ਨਹੀਂ ਸਹਿੰਦੇ। ਫਿਰ ਅਸੀਂ ਇਤਿਹਾਸ 'ਚ ਦੇਖਦੇ ਆਏ ਆ, ਇਹ ਨਾ ਕਿਸੇ ਨੂੰ ਜਿਤਾਉਣ ਵਾਸਤੇ ਥੋੜੀ ਵੋਟਾਂ ਪਾਉਂਦੇ, ਇਹ ਦੂਜੇ ਨੂੰ ਹਰਾਉਣ ਵਾਸਤੇ ਪਾਉਂਦੇ ਵੀ ਪੁੱਤ ਤੈਨੂੰ ਦੱਸਾਂਗੇ ਐਤਕੀ ਆ ਤੂੰ।
ਹੂੰ ਹੂੰ ਹੂੰ
ਇਹੀ ਅਕਾਲੀ ਦਲ ਨਾਲ ਤੇ ਕਾਂਗਰਸ ਨਾਲ ਹੋਇਆ। ਜਦੋਂ ਅਕਾਲੀ ਦਲ ਤੋਂ ਲੋਕ ਅੱਕੇ ਸੀ, ਕਾਂਗਰਸ ਆਈ ਸਤਾਰਾਂ ਦੇ ਵਿੱਚ, ਉਹਨਾਂ ਨੇ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਤੇ ਹੱਥ ਰੱਖ ਕੇ ਕਿਹਾ ਡਰੱਗ ਖਤਮ ਕਰ ਦਿਆਂਗੇ, ਉਹਨਾਂ ਨੇ ਕਿਹਾ ਕਿ ਬੇਅਦਬੀ ਦੇ ਦੋਸ਼ੀਆਂ ਨੂੰ ਅੰਦਰ ਦਿਆਂਗੇ। ਜਦੋਂ ਕੱਖ ਨਹੀਂ ਹੋਇਆ, ਰਲ ਗਏ ਉਹਨਾਂ ਦੇ ਨਾਲ ਇਹ ਜਾ ਕੇ, ਤਾਂ ਇਹਦਾ ਇਹਨਾਂ ਦਾ ਉਭਾਰ ਏਡਾ ਵੱਡਾ ਆਇਆ ਕਿ ਉਹਨਾਂ ਨੇ ਕਿਹਾ ਹੁਣ ਪੁੱਤ ਦੋਨਾਂ ਨੂੰ ਦੱਸਾਂਗੇ। ਹੁਣ ਇਹਨਾਂ ਨੇ ਜਿਵੇਂ ਜਲੂਸ ਕੱਢਿਆ ਤਾਂ ਹੋ ਸਕਦਾ ਲੋਕ ਹੁਣ ਕਹਿਣ ਵੀ ਤਿੰਨਾਂ ਨੂੰ ਦੱਸਾਂਗੇ, ਪਰ ਤੁਹਾਨੂੰ ਕੰਸਟਰਕਟਿਵਲੀ ਕੁਛ ਤਾਂ ਦੇਣਾ ਪਊਗਾ ਨਾ। ਲੀਡਰਸ ਨਹੀਂ ਹੈਗੇ ਭਾਜੀ, ਲੀਡਰਸ਼ਿਪ ਕ੍ਰਾਈਸਿਸ ਹੈ। ਤੁਸੀਂ ਮੈਂ ਤੁਹਾਨੂੰ ਪੁੱਛਾਂ ਇੱਕ ਲੀਡਰ ਦਾ ਨਾਮ ਦੱਸੋ ਜਿਹੜਾ ਤੁਹਾਨੂੰ ਲੱਗਦਾ ਜਿਹੜਾ ਸਿਰਫ ਪੰਥ ਲਈ, ਪੰਜਾਬ ਲਈ ਸੈਲਫਲੈਸ ਹੋ ਕੇ ਕੰਮ ਕਰ ਰਿਹਾ ਅੱਜ ਦੀ ਡੇਟ 'ਚ ਤੇ ਜਿਹੜਾ ਨਿੱਜ ਲਈ ਨਹੀਂ ਸੋਚ ਰਿਹਾ, ਇੱਕ ਵੀ ਦੱਸ ਦਿਓ ਬਸ।
ਹੂੰ ਕੋਈ ਵੀ ਨਹੀਂ ਹੈਗਾ, ਨਹੀਂ ਹੈਗਾ ਕੋਈ ਵੀ।
ਇਹ ਕਹਾਣੀ ਇੱਥੇ ਹੀ ਖਤਮ ਹੋ ਜਾਂਦੀ ਹੈ। ਤੁਹਾਨੂੰ ਲੀਡਰਸ ਚਾਹੀਦੇ ਹੈ, ਸਟੇਟਸਮੈਨ ਚਾਹੀਦੇ ਹੈ, ਲੀਡਰ ਵੀ ਨਹੀਂ ਚਾਹੀਦੇ।
ਹੂੰ।